Punjab ਵਿੱਚ ਅਧਿਆਪਕਾਂ ਦੇ ਹੋਏ ਤਾਜ਼ਾ ਪ੍ਰਮੋਸ਼ਨ ਤੋਂ ਬਾਅਦ ਵੱਡੇ ਸਵਾਲ ਉੱਠ ਖੜ੍ਹੇ ਹੋਏ ਹਨ ਅਤੇ ਇਸ ਦੀ ਸਮੁੱਚੀ ਪ੍ਰਕਿਰਿਆ ਤੇ ਹੀ ਕਿੰਤੂ ਪਰੰਤੂ ਹੋਣ ਲੱਗਾ ਹੈ। ਪੰਜਾਬ ਸਿੱਖਿਆ ਵਿਭਾਗ ਨੇ ਇੱਕ ਤਾਜ਼ਾ ਹੁਕਮ ਰਾਹੀਂ 227 ਮਾਸਟਰ ਕਾਡਰ ਅਧਿਆਪਕਾਂ ਨੂੰ ਵਿਸ਼ੇਸ਼ ਸਟਰੀਮ ਵਿੱਚ 11ਵੀਂ ਅਤੇ 12ਵੀਂ ਜਮਾਤ ਲਈ ਕਮਰਸ ਲੈਕਚਰਾਰ ਵਜੋਂ ਤਰੱਕੀ ਦਿੱਤੀ ਹੈ। ਬਹੁਤੇ ਪ੍ਰਮੋਟ ਕੀਤੇ ਗਏ ਅਧਿਆਪਕ ਜੋ ਹੁਣ 11ਵੀਂ ਅਤੇ 12ਵੀਂ ਜਮਾਤ ਨੂੰ ਪੜ੍ਹਾਉਣਗੇ, ਨੇ ਗ੍ਰੈਜੂਏਸ਼ਨ ਵਿੱਚ ਇਨ੍ਹਾਂ ਵਿਸ਼ਿਆਂ ਦਾ ਅਧਿਐਨ ਹੀ ਨਹੀਂ ਕੀਤਾ। ਉਦਾਹਰਨ ਵਜੋਂ ਕਮਰਸ ਲੈਕਚਰਾਰਾਂ ਵਜੋਂ ਪਦ ਉੱਨਤ ਹੋਏ 227 ਅਧਿਆਪਕਾਂ ਨੇ ਬੀਕਾਮ ਪਾਸ ਨਹੀਂ ਕੀਤਾ। ਹਾਲਾਂਕਿ ਇਨ੍ਹਾਂ ਲੈਕਚਰਾਰਾਂ ਵਿੱਚੋਂ ਜ਼ਿਆਦਾਤਰ ਗੈਰ ਕਮਰਸ ਗ੍ਰੈਜੂਏਸ਼ਨ ਪਿਛੋਕੜ ਵਾਲੇ ਹਨ ਅਤੇ ਉਹਨਾਂ ਨੂੰ ਗਣਿਤ ਅਤੇ ਸਮਾਜਿਕ ਅਧਿਐਨ ਅਤੇ ਵਿਗਿਆਨ ਅਤੇ ਭਾਸ਼ਾਵਾਂ ਸਮੇਤ ਹੋਰ ਵਿਸ਼ਿਆਂ ਤੋਂ ਤਰੱਕੀ ਦਿੱਤੀ ਗਈ ਹੈ। ਸਿੱਖਿਆ ਵਿਭਾਗ ਮਾਸਟਰ ਕਾਡਰ ਦੀ ਭਰਤੀ ਨਹੀਂ ਕਰਦਾ ਕਮਰਸ ਲਈ ਅਧਿਆਪਕ, ਕਿਉਂਕਿ ਇਹ ਵਿਸ਼ੇ 6ਵੀਂ ਤੋਂ 10ਵੀਂ ਜਮਾਤਾਂ ਵਿੱਚ ਨਹੀਂ ਪੜ੍ਹਾਏ ਜਾਂਦੇ ਹਨ। ਜਿਨ੍ਹਾਂ ਨੂੰ ਲੈਕਚਰਾਰ ਵਜੋਂ ਤਰੱਕੀ ਦਿੱਤੀ ਜਾਂਦੀ ਹੈ, ਉਹਨਾਂ ਦੀ ਪੋਸਟ ਗ੍ਰੈਜੂਏਸ਼ਨ ਦੇ ਆਧਾਰ ਤੇ ਅਜਿਹਾ ਕੀਤਾ ਗਿਆ ਹੈ। ਪੰਜਾਬੀ ਲੈਕਚਰਾਰ ਵਜੋਂ ਤਰੱਕੀ ਪ੍ਰਾਪਤ 381 ਅਧਿਆਪਕਾਂ ਵਿੱਚੋਂ ਅੱਧੇ ਤੋਂ ਵੱਧ ਸਮਾਜਿਕ ਅਧਿਐਨ ਦੇ 124 ਸਮੇਤ ਹੋਰ ਵਿਸ਼ਿਆਂ ਦੇ ਹਨ ਅਤੇ ਉਹਨਾਂ ਵਿੱਚੋਂ ਜ਼ਿਆਦਾਤਰ ਨੇ ਆਪਣੀ ਗ੍ਰੈਜੂਏਸ਼ਨ ਵਿੱਚ ਕਦੇ ਵੀ ਪੰਜਾਬੀ ਨੂੰ ਚੋਣਵੇਂ ਵਿਸ਼ੇ ਵਜੋਂ ਨਹੀਂ ਅਪਣਾਇਆ ਅਤੇ ਨਾ ਹੀ ਇਸ ਦੌਰਾਨ ਪੰਜਾਬੀ ਵਿੱਚ ਪੜ੍ਹਾਉਣ ਦਾ ਕੋਈ ਤਜਰਬਾ ਹੈ। ਉਹਨਾਂ ਦੀ ਬੀਐਡ 6ਵੀਂ ਤੋਂ 10ਵੀਂ ਜਮਾਤ ਨੂੰ ਪੜ੍ਹਾਉਣ ਲਈ ਪੰਜਾਬੀ ਮਾਸਟਰ ਵਜੋਂ ਭਰਤੀ ਕਰਨ ਦੀ ਇੱਕ ਸ਼ਰਤ ਹੈ। ਆਪਣੇ ਹੀ ਵਿਸ਼ਿਆਂ ਵਿੱਚ ਤਰੱਕੀਆਂ ਦੇਣ ਤੋਂ ਇਨਕਾਰ ਕੀਤੇ ਗਏ ਅਧਿਆਪਕਾਂ ਅਨੁਸਾਰ ਸਮੱਸਿਆ ਪੰਜਾਬ ਦੇ ਸਿੱਖਿਆ ਵਿਭਾਗ ਦੇ ਨਿਯਮਾਂ ਦੀ ਹੈ, ਜਿਨ੍ਹਾਂ ਨੂੰ ਆਉਣ ਵਾਲੀਆਂ ਸਰਕਾਰਾਂ ਵੱਲੋਂ ਸੁਧਾਰਿਆ ਨਹੀਂ ਗਿਆ। Punjab Education Service Rules Group B ਸੀਨੀਅਰਤਾ ਦੇ ਆਧਾਰ ਤੇ ਅੰਤਰ ਵਿਸ਼ਾ ਤਰੱਕੀਆਂ ਦੀ ਇਜਾਜ਼ਤ ਦਿੰਦਾ ਹੈ। ਇੱਕ ਮਾਸਟਰ ਕਾਡਰ ਅਧਿਆਪਕ ਡਿਸਟੈਂਸ ਲਰਨਿੰਗ ਮੋਡ ਸਮੇਤ ਉਸ ਵਿਸ਼ੇ ਵਿੱਚ ਪੋਸਟ ਗ੍ਰੈਜੂਏਟ ਡਿਗਰੀ ਪ੍ਰਾਪਤ ਕਰਕੇ ਕਿਸੇ ਵੀ ਵਿਸ਼ੇ ਵਿੱਚ ਲੈਕਚਰਾਰ ਵਜੋਂ ਪ੍ਰਮੋਟ ਹੋਣ ਦੀ ਮੰਗ ਕਰ ਸਕਦਾ ਹੈ। ਉਸ ਵਿਸ਼ੇਸ਼ ਵਿਸ਼ੇ ਵਿੱਚ ਗ੍ਰੈਜੂਏਸ਼ਨ ਅਤੇ ਅਧਿਆਪਨ ਦਾ ਤਜਰਬਾ, ਜਿਸ ਵਿੱਚ ਤਰੱਕੀ ਮੰਗੀ ਜਾਂਦੀ ਹੈ, ਨੂੰ ਗਿਣਿਆ ਨਹੀਂ ਜਾਂਦਾ। ਨਿਯਮਾਂ ਵਿੱਚ ਕੋਈ ਘੱਟੋ-ਘੱਟ ਪਾਸ ਪ੍ਰਤੀਸ਼ਤਤਾ ਵੀ ਨਿਰਧਾਰਤ ਨਹੀਂ ਕੀਤੀ ਗਈ, ਜੋ ਇੱਕ ਅਧਿਆਪਕ ਨੂੰ ਲੈਕਚਰਾਰ ਵਜੋਂ ਤਰੱਕੀ ਦੇਣ ਲਈ ਪੋਸਟ ਗ੍ਰੈਜੂਏਸ਼ਨ ਵਿੱਚ ਸਕੋਰ ਕਰਨਾ ਚਾਹੀਦਾ ਹੈ। ਇੰਗਲਿਸ਼ ਦੇ ਅਧਿਆਪਕਾਂ ਦੀਆਂ 321 ਪ੍ਰਮੋਸ਼ਨਾਂ ਵਿੱਚੋਂ 298 ਅਧਿਆਪਕਾਂ ਦੀਆਂ ਜੋ ਪ੍ਰਮੋਸ਼ਨਾਂ ਹੋਈਆਂ ਹਨ, ਉਹ ਗੈਰ ਅੰਗਰੇਜ਼ੀ ਪਿਛੋਕੜ ਤੋਂ ਆਉਂਦੇ ਹਨ, ਜਿਨ੍ਹਾਂ ਵਿੱਚ 102 ਸਮਾਜਿਕ ਵਿਗਿਆਨ ਅਧਿਆਪਕ ਸ਼ਾਮਲ ਹਨ, ਜੋ ਇਸ ਪਾੜੇ ਨੂੰ ਭਰਨ ਲਈ ਅੰਗਰੇਜ਼ੀ ਪੜ੍ਹਾ ਰਹੇ ਸਨ, ਕਿਉਂਕਿ 2007 ਤੱਕ ਪੰਜਾਬ ਵਿੱਚ ਵਿਸ਼ੇਸ਼ ਅੰਗਰੇਜ਼ੀ ਅਧਿਆਪਕਾਂ ਨੂੰ ਨਿਯੁਕਤ ਕਰਨ ਲਈ ਕੋਈ ਵੱਖਰਾ ਕੈਡਰ ਨਹੀਂ ਸੀ। ਪੰਜਾਬੀ ਦੀ ਤਰ੍ਹਾਂ ਜ਼ਿਆਦਾਤਰ ਨੇ ਗ੍ਰੈਜੂਏਸ਼ਨ ਵਿੱਚ ਅੰਗਰੇਜ਼ੀ ਨੂੰ ਇੱਕ ਚੋਣਵੇਂ ਵਿਸ਼ੇ ਵਜੋਂ ਨਹੀਂ ਅਪਣਾਇਆ, ਨਾ ਹੀ ਬੀਐਡ ਵਿੱਚ ਅਧਿਆਪਨ ਵਿਸ਼ੇ ਵਜੋਂ, ਪਰ ਡਿਸਟੈਂਸ ਲਰਨਿੰਗ ਦੌਰਾਨ ਅੰਗਰੇਜ਼ੀ ਵਿੱਚ ਮਾਸਟਰਜ਼ ਕਰਨ ਤੋਂ ਬਾਅਦ ਅੱਗੇ ਵਧਾਇਆ। ਆਪਣੇ ਵਿਸ਼ੇ ਵਿੱਚ ਸਿਰਫ 3 ਯੋਗ ਅੰਗਰੇਜ਼ੀ ਅਧਿਆਪਕਾਂ ਨੂੰ ਹੀ ਪ੍ਰਮੋਟ ਕੀਤਾ ਗਿਆ ਹੈ। ਹਾਲਾਂਕਿ ਇਸ ਕਰਕੇ ਆਪਣੇ ਹੀ ਵਿਸ਼ੇ ਵਿੱਚ ਗ੍ਰੈਜੂਏਸ਼ਨ ਅਤੇ ਪੀਜੀ ਦੋਵੇਂ ਪਾਸ ਕਰਨ ਵਾਲੇ ਅਧਿਆਪਕਾਂ ਵਿੱਚ ਬਹਿਸ ਛੇੜ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਦੂਜੇ ਅਧਿਆਪਕਾਂ ਨੂੰ ਤਰੱਕੀ ਦੇਣ ਤੋਂ ਪਹਿਲਾਂ ਘੱਟੋ-ਘੱਟ ਮੁੱਢਲੀ ਪ੍ਰੀਖਿਆ ਜ਼ਰੂਰ ਕਰਾਈ ਜਾਵੇ। ਖਾਸ ਕਰਕੇ ਲੈਕਚਰਾਰ ਜੋ ਪ੍ਰਮੋਟ ਕੀਤੇ ਜਾਂਦੇ ਹਨ, ਉਹਨਾਂ ਨੂੰ ਭਾਸ਼ਾਵਾਂ ਦੇ ਵਿਸ਼ੇ ਵਿੱਚ ਇਹ ਲਾਜ਼ਮੀ ਹੋਣਾ ਚਾਹੀਦਾ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।